ਜਾਂਡਿਆਂ ਦੇ ਕੋਤਾ ਪੈ ਗਿਆ ਤਾਂ ਫਿਰ ਮੈਂ ਦੋ ਤਨਾ ਡੱਬਾ ਸੁੱਟ ਕੇ ਤੇ ਕਿਰਪਾਨ ਮਾਰਦਿਆਂ ਕੁੱਤੇ ਦੇ ਕਿਰਪਾਨ ਉਹਨਾਂ ਖੋ ਕੇ ਅੰਦਰ ਰੱਖ ਲਈ ਘਰ ਦੇ ਵਿੱਚ ਤੇ ਮੈਂ ਕੁੱਤਾ ਨਾ ਮਾਰਦੇ ਕਿਰਪਾਨ ਉਹਨਾਂ ਖੋ ਕੇ ਅੰਦਰ ਰੱਖ ਲਈ ਮੁੜ ਕੇ ਭੱਜ ਕੇ ਮੈਂ ਘਰੋਂ ਦਾਤਰ ਥੋੜਾ ਤਿਆਰੀ ਲਿਆਂਦੇ ਮੁੜ ਕੇ ਉਹ ਲਿਆ ਕੇ ਉਹਨਾਂ ਦੇ ਬੁਗੇ ਤੇ ਮਾਰਦਾ ਰਿਹਾ 4 ਘੰਟੇ ਉਹਨਾ ਬੂਆ ਮੈਂ ਬੂਆ ਗਾੜੀ ਰਵੜਾ ਪਾਉਣਾ ਰਿਹਾ ਮੇਰੀ ਕਿਰਪਾ ਅਣ ਦੋ ਬੂਆ ਖੋਲੋ ਬੂਆ ਖੋਲੋ ਰੋੜੇ ਰਾੜੇ ਮਾਰਦਾਰੇ ਉਹਨਾਂ ਨੇ ਅੰਦਰੋਂ ਅੰਦਰ ਪਰਚਾ ਕਰਾਇਆਤਾ ਪੁਲਿਸ ਬੰਗਾਲੀ ਮੁੜ ਕੇ ਡੇ ਕੋਟ ਕੱਟ ਕੇ ਪੁਲਿਸ ਨੇ ਪੁੱਛਿਆ ਨਹੀਂ ਆਉਂਦਿਆ ਕੀ ਗੱਲ ਹੋਈ ਆ ਕੋਈ ਗੱਲਬਾਤ ਨਹੀਂ ਕੀਤੀ ਪੁਲਿਸ ਨੇ ਆਉਂਦਿਆ ਡਾਕ ਡੂਗ ਫੇਰ ਕੇ ਵਾਲ ਬੋਲ ਖਿੱਚ ਕੇ ਲੈ ਗਏ ਮੈਨੂੰ ਉਹ ਪਰਚੀ ਕੱਟ ਦੋ ਤੁਸੀਂ ਵਧੀਆ ਵਧੀਆ ਕੋਈ ਗੱਲਾਂ ਯਾਦ ਆਉਂਦੀਆਂ ਪੁਰਾਣੀਆਂ ਕੀ ਕਰਨਾ ਜਾ ਕੇ ਹੁਣ ਹਾਂਜੀ ਇੱਥੋਂ ਜਾ ਕੇ ਕੀ ਕਰੇਗਾ ਬੈਠਾ ਅਰੇ ਜਾ ਕੇ ਫਿਰ ਮਗਲਸਾ ਬਹਿ ਜਾ ਇੱਥੇ ਹਾਂ ਡੈਡੀ ਦਾ ਕੰਮ-ਕੋਮ ਕਰਾਵਾਂਗੇ ਕੀ ਕੰਮ ਕਰਾਂਗੇਗਾ ਆਹੋ ਡੈੜੀ ਧੱਪਾ ਕਰਦੇ ਜਿਹੜਾ ਜਾਵਾਂਗੇ ਕਰਾਵਾਂਗੇ ਪਹਿਲਾਂ ਵੀ ਡੈੜੀ ਕਰਦਾ ਸੀ ਹਾਂਜੀ ਠੀਕ ਹੈ ਮੁਖਮੰਦ ਵੀਡੀਓ-ਵਿਡੀਓ ਨਹੀਂ ਬਣਾ ਕੇ ਪਾਇਆ ਕਰਾਂਗੇ ਵੀਡੀਓ ਵੀ ਪਾਇਆ ਕਰਾਂਗੇ ਠੀਕ ਹੈ ਠੀਕ ਹਾਂਜੀ ਚਲੋ ਵਧੀਆ ਗੱਲ ਹੋਰ ਸੁਣਾ ਵਧੀਆ ਗਾਣਾ-ਗੁਣਾ ਵੀ ਗਾ ਲੈਣਾ ਤੂੰ ਹਾਂਜੀ ਹਾਂਜੀ ਗਾ ਲਈ ਤੇ ਦੇਖ ਹੁਣ ਤੈਨੂੰ ਜਾ ਕੇ ਘਰੇ ਮਿਹਨਤ ਕਰਨੀ ਪੈਣੀ ਆ। ਦੇਖ ਜੋ ਤੇਰੇ ਬਾਪੂ ਨੇ ਕੰਮ ਕੀਤਾ ساری ਉਮਰ ਹਨਾ ਵਿਚਾਰੇ ਨੇ ਦਿਹਾੜੀ ਕਰਕੇ ਤੈਨੂੰ ਪਾਲਿਆ ਪੜਾਇਆ ਤੇਰੀ ਭੈਣ ਨੂੰ ਪਾਲਿਆ ਹਨਾ ਪੜਾਇਆ ਨਾਲੇ ਉਹਦਾ ਵਿਆਹ ਆ ਵਾ ਹਨਾ ਹੁਣ ਗਾਂਂ ਤੀਰਾ ਵੀ ਵਿਆਹ ਹੋਣਾ ਵਾ। ਆਹ ਦੇਖੋ ਇਹ ਤੈਨੂੰ ਨਾਲ ਲੱਗਣਾ ਪੈਣਾ ਡੈਡੀ ਦੇ ਆਪਦੇ ਦੇ। ਆ ਮੈਨੂੰ ਕੰਮ ਕਰਨੇ ਪੈਣੇ ਆ। ਕੰਮ ਕਰਨਾ ਬਈ ਕੋਈ ਕੰਮ ਸਿੱਖਿਆ ਤੂੰ? ਨਹੀਂ ਮੈਂ ਨਹੀਂ ਸਿੱਖਿਆ। ਕੋਈ ਕੰਮ ਨਹੀਂ ਸਿੱਖਿਆ। ਮੈਂ ਗ੍ਰਾਂਤੀ ਸਾਹਿਬ ਦੀ ਡਿਊਟੀ ਕਰ ਲੈਂਦਾ। ਗ੍ਰਾਂਤੀ ਸਾਹਿਬ ਦੀ ਡਿਊਟੀ ਕਰ ਲੈਂਦਾ। ਕੋਈ ਗੱਲ ਨਹੀਂ। ਉਹ ਕਰ ਲਾਂਗੇ ਆਪਾਂ ਵਾਹਿਗੁਰੂ ਕਿਰਪਾ ਕਰਨ ਤੇ ਤੋਂ ਸੇਵਾ ਲੈਣ ਸੱਚੇ ਪਾਤਸ਼ਾਹ ਗੁਰੂ ਦੇ ਘਰ ਦਾ ਵਜੀਰ ਬਣਨਾ ਗੁਰੂ ਦੇ ਘਰ ਦੀ ਸੇਵਾ ਬਹੁਤ ਵੱਡੀ ਗੱਲ ਆ ਇਹ ਹਾਂਜੀ ਪਰ ਉਹਦੇ ਲਈ ਪਹਿਲਾਂ ਤੈਨੂੰ ਠੀਕ ਹੋਣਾ ਪੈਣਾ ਹਾਂਜੀ ਨਹੀਂ ਨਹੀਂ ਮੈਂ ਤਾਂ ਠੀਕ ਆ ਮੈਨੂੰ ਨਹੀਂ ਕੁਝ ਹੋਇਆ ਉਹ ਤੇਰੀ ਡੇਟ ਆਫ ਬਰਥ ਕੀ ਆ ਆਨੇ ਆਪਣਾ 24 11 2000 24 2024 ਹਾਂਜੀ ਨਹੀਂ ਨਹੀਂ 24 ਨਵੰਬਰ ਹਾਂ ਹਾਂਜੀ 2000 24 2004 ਆ 2004 ਆ ਹਾਂ 2004 ਆ ਬੁੱਤ 24 ਤਾਂ ਹੁਣ ਸਾਲ ਦਾ ਵੀ ਨਹੀਂ ਹੋਇਆ ਫਿਰ ਤੂੰ ਤੁੰਮੀ ਦਾ ਕੀ ਨਾਮ ਆ ਅਰਜਵੰਤ ਕੌਰ ਆ ਅਰਜਵੰਤ ਕੌਰ ਦਾ ਵਿਆਹ ਕਿਹੜੇ ਸਾਲ ਵਿੱਚ ਹੋਇਆ ਸੀ ਹਾਂਜੀ ਇਹ ਤਾਂ ਨਹੀਂ ਪਤਾ ਨਹੀਂ ਪਤਾ ਫਿਰ ਪੜਿਆ ਕਿਹੜੇ ਸਕੂਲਾਂ ਤੋਂ ਸਕੂਲ ਇੱਥੇ ਪਿੰਡ ਦੇ ਲਾਗੇ ਹੈ ਸਕੂਲ ਜਾਂਗੀਰ ਜਾਂਗੀਰ ਹਾਂਜੀ ਪਿੰਡ ਦੇ ਵਿੱਚ ਵੀ ਸਕੂਲ ਹੈ ਪਰ ਅੱਧਾ ਸਕੂਲ ਅੱਧਾ ਪਾਗਲਖਾਨਾ ਹੈ ਸਚੂ ਆ ਨਾ ਪੂਰਾ ਸਕੂਲ ਉਹਨੂੰ ਕਹਿੰਦੇ ਆ ਜਿੱਥੇ ਬੱਚਿਆਂ ਨੇ ਪੜਨਾ ਹੋਵੇ ਨਾਲ ਆ ਪੜਨਾਵੇ ਪਰ ਉਹਦੇ ਅੱਧੇ ਬੱਚੇ ਹੋ ਜਿਹਨਾਂ ਆਪ ਨਹੀਂ ਪੜਨਾ ਨਾ ਦੂਜਿਆਂ ਨੂੰ ਪੜਨ ਦੇਣਾ ਚੁੰਡੀ ਧਫਾ ਕਰਦੇ ਮੁਕੀਆਂ ਲੜਾਈਆਂ ਇਦਾਂ ਵਾਲ-ਬੋਲ ਖੇਚਣੇ ਬੈਗ-ਬੋਗ ਛੜ-ਛੜਦੇ ਨੇ ਮੈਂ ਫਿਰ ਇਦਾਂ ਇੱਕ ਦੋ ਪੇਰਟ ਲਾ ਕੇ ਘਰੋਂ ਭੱਜ ਜਮਨਾ ਉਹ ਕਿ ਉਦੋਂ ਪਹਿਲਾਂ ਵਧੀਆ ਪੜਦਾ ਸੀ ਛੋਟੀਆਂ ਕਲਾਸਾਂ 'ਚ ਹਾਂ ਛੋਟੀਆਂ ਕਲਾਸਾਂ 'ਚ ਵਧੀਆ ਪੜਦੇ ਹਾਂ ਉੱਥੇ ਤਾਂ ਨਹੀਂ ਛੇੜਦੇ ਸੀ ਜਿਆਦਾ ਉਹ ਨਹੀਂ ਛੋਟੀਆਂ ਚ ਨਹੀਂ ਵੱਡੀਆਂ ਚ ਜਾ ਕੇ ਛੇੜਨ ਲੱਗ ਗਏ ਵੱਡੀਆਂ ਚ ਜਦੋਂ ਪਿੰਡ ਆ ਕੇ ਹੁਣ ਕੀ ਗੱਲ ਹੋ ਗਈ ਲੜਾਈ ਹੋ ਗਈ ਤੇ ਰਗਵੰਡੀਆਂ ਨਾਲ ਕੀ ਹੋ ਗਿਆ ਸੀ ਨਹੀਂ ਨਹੀਂ ਮੈਂ ਤੁਰਹਿ ਜਾਂਦਾ ਹਾਂ ਨਾ ਕਿਉਂਕਿ ਆਪਣਾ ਸੁਭਾਅ ਕਾਬਾ ਮਹਾਰਾਜਾ ਲੋ ਬਣਾਇਆ ਗਿਆ ਵਾ ਇੱਕ ਦੋਰੀ ਬੰਦਾ ਬਖਸ਼ੀ ਦਾ ਉਸ ਤੋਂ ਬਾਅਦ ਸਮਾਪਤੀ ਆ ਮੈਂ ਮੇਰ ਨਾਲ ਸਤਾਨੀਆਂ ਵਡੀਆਂ ਕਰਦੇ ਪਿੰਡ ਵੀ ਮੈਨੂੰ ਛਦਾਈ ਸਮਝਦੇ ਮੈਨੂੰ ਬੱਚਾ ਸਮਝਦੇ ਆ ਮੈਂ ਵਿਆਹਣ ਵਾਲਾ ਆ ਮੈਂ 22 ਸਾਲਾਂ ਦਾ ਵਾਂ ਤੇ ਮੇਰ ਨਾਲ ਸਤਾਨੀਆਂ ਵਡੀਆਂ ਕਰਦੇ ਪਿੰਡ ਤੇ ਮੈਂ ਤੁਰਹਿ ਜਾਂਦਾ ਹਾਂ ਤੇ ਕੁੱਤਾ ਪੈ ਗਿਆ ਗਵਾਂਢੀਆਂ ਦਾ ਉਹ ਗਵਾਂਢੀਆਂ ਦਾ ਕੁੱਤਾ ਰੱਖਿਆ ਪੈਂਦਾ ਬੜਾ ਇਹ ਫੇਰੇ ਫੂਰੇ ਆਲੇ ਆਉਂਦੇ ਉਹਨਾਂ ਦੀ ਕੰਮ ਇਹ ਕਾਹੀਆਂ ਲੰਦਾ ਵਾ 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 ਕਰਕੇ ਪੈਂਦਾ ਵਾ ਉਹ ਮੈਂ ਫਿਰ ਦੁੱਧ ਲੈ ਜਾਂਦੇ ਆ ਡੱਬਾ ਮੇਰੇ ਹੱਥ 'ਚ ਹੀ ਕਿਰਪਾਨ ਮੈਂ ਰੱਖੀ ਏਦਾਂ ਚੜ੍ਹਮਖਾਨੇ ਵਾਸਤੇ ਪਿੰਡ ਚ ਲੜਾਈਆਂ ਲੜੋਈਆਂ ਕਰਦੇ ਆ ਨਾ ਤੇ ਉਹ ਫਿਰ ਜਿਹੜੇ ਸ਼ੈਤਾਨੀ ਸ਼ਦੋਨੀ ਕਰਦੇ ਆ ਇੱਕ ਦੋਰੀ ਬਖਸ਼ੀ ਦਾ ਉਸ ਤੋਂ ਬਾਅਦ ਸਮਾਪਤੀ ਆ ਜਾਂ ਆਪਣੀ ਮੌਤ ਜੰਗਲੇ ਦੀ ਤੇ ਉਹ ਫਿਰ ਮੈਂ ਦੁੱਧ ਲੈਣ ਜਾਣ ਡਿਆ ਤੇ ਕੁੱਤਾ ਪੈ ਗਿਆ ਤੋਂ ਫਿਰ ਮੈਂ ਦੁੱਧ ਦਾ ਡੱਬਾ ਸੁੱਟ ਕੇ ਤੇ ਕਿਰਪਾਨ ਮਾਰਦਿਆਂ ਕੁੱਤੇ ਦੇ ਕਿਰਪਾਨੋ ਨਾਲ ਖੋ ਕੇ ਅੰਦਰ ਰੱਖ ਲਈ ਘਰ ਦੇ ਵਿੱਚ ਤੇ ਫਿਰ ਕੁੱਤਾ ਨਾ ਮਾਰਦੇ ਕਿਰਪਾਨੋ ਨਾਲ ਖੋ ਕੇ ਅੰਦਰ ਰੱਖ ਲਈ ਮੁੜ ਕੇ ਭੱਜ ਕੇ ਮੈਂ ਘਰੋਂ ਦਾਤਰ ਥੋੜਾ ਤਿਆਰੀ ਲਿਆਂਦੇ ਮੁੜ ਕੇ ਉਹ ਲਿਆ ਕੇ ਉਹਨਾਂ ਦੇ ਬੂਹੇ ਤੇ ਮਾਰਦਾ ਰਿਹਾ 4 ਘੰਟੇ ਉਹਨਾਂ ਬੂਹਾਂ ਢੋਲਿਆ ਫੇ ਅੰਦਰੋਂ ਅੰਦਰ ਪਰਚਾ ਕਰਾ ਤਾ ਅੰਦਰ ਪਰਚਾ ਕਰਾ ਤਾ ਪੁਲਿਸ ਮੰਗਾਲੀ ਮੁੜ ਕੇ ਦੇ ਕੋਟ ਕੱਟ ਕੇ ਪੁਲਿਸ ਨੇ ਪੁੱਛਿਆ ਨਹੀਂ ਆਉਂਦਿਆ ਕੀ ਗੱਲ ਹੋਈ ਆ ਕੋਈ ਗੱਲ ਬਾਤ ਨਹੀਂ ਕੀ ਤੇ ਪੁਲਿਸ ਨੇ ਆਉਂਦਾ ਡਾਗ ਡੂਗ ਫੇਰ ਕੇ ਵਾਲ ਬੋਲ ਖਿੱਚ ਕੇ ਲੈ ਗਏ ਮੈਨੂੰ ਉਹ ਲੈ ਗਏ ਥਾਣੇ ਹਾਂਜੀ ਹਾਂਜੀ ਉਹ ਫੇਰ ਕਿੰਨੇ ਦਿਨ ਬਾਅਦ ਛੁੱਟਿਆ ਤੂੰ ਆ ਦੋ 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 ਰਾਤ ਦੋ ਦਿਨ ਰਹਿ ਗਏ ਥਾਣੇ ਰਹਿ ਦੋ ਦਿਨ ਹਾਂਜੀ ਉਹਨਾਂ ਨੇ ਕੇ ਨਿਪਟ ਗਿਆ ਹੀ ਤੁਹਾਡਾ ਜੀ ਰਾਈ ਨਮਾ ਹੋ ਗਈ ਹਾਂਜੀ ਹਾਂਜੀ ਚਲੋ ਮਾੜੀ ਕਿਰਪਾ ਕਰ ਇੱਕ ਗੱਲ ਦੇਖ ਹੁਣ ਤਾਹੀਂ ਕਹਣਾ ਧਰਮਪ੍ਰੀਤ ਹੁਣ ਤੂੰ ਘਰੇ ਜਾਣਾ ਹੁਣ ਠੀਕ ਹੋ ਗਏ ਮੈਂ ਚਾਹੁੰਦਾ ਵੀ ਫੇਰ ਤੂੰ ਜਾਏਂਗਾ ਉੱਥੇ ਪਿੰਡ ਦੇ ਲੋਕ ਤੈਨੂੰ ਫੇਰ ਛੇੜਨਗੇ ਕੋਈ ਮਜ਼ਾਕ ਕਰੂ ਫੇਰ ਤੈਨੂੰ ਗੁੱਸਾ ਆਊਗਾ ਇਸ ਕਰਕੇ ਥੋੜਾ ਟਾਈਮ ਤੂੰ ਸ਼ਾਂਤੀ ਨਾਲ ਰਹਿ ਇੱਥੇ ਨਹੀਂ ਨਹੀਂ ਮੈਂ ਜਾਣਾ ਬਾਬੇ ਮੈਨੂੰ ਪਤਾ ਤੂੰ ਜਾਣਾ ਘਰੇ ਤਾਂ ਜਾਣਾ ਹੀ ਹੈ ਮੇਰੇ ਭਰਾ ਨੇ ਇੱਥੇ ਥੋੜੀ ਰਹਿਣਾ ਸਾਰੀ ਉਮਰ ਪਰ ਥੋੜਾ ਜਿਹਾ ਟਾਈਮ ਇੱਥੇ ਰਹਿ ਤਾਂ ਜੋ ਪਿੰਡ ਵਾਲਿਆਂ ਨੂੰ ਵੀ ਅਕਲ ਆਵੇ ਉਹਨਾਂ ਨੂੰ ਵੀ ਐਨ ਲੱਗੇ ਆ ਧਰਮਪ੍ਰੀਤ ਤਾਂ ਪਿੰਡ ਛੱਡ ਕੇ ਚਲਾ ਗਿਆ ਫੇਰ ਸਾਰੇ ਜਾਣੇ ਤੈਨੂੰ ਆਉਣਗੇ ਲੈਣ ਮੈਂ ਪਿੰਡ ਦੇਆਂ ਨੂੰ ਬੁਲਾਉਂਗਾ ਤੇਰੇ ਤੇ ਅਸੀਂ ਪਿੰਡ ਵਾਲਾ ਘਰ ਥਾਂ ਵੇਚ ਦੇਣਾ ਮੇਰਾ ਜੀਜਾ ਵੀ ਕਹਿੰਦਾ ਵਾ ਅਸੀਂ ਤਰਨ ਤਾਰਨ ਕੰਮ ਤੇ ਉਧਰ ਜਾਂ ਅੰਮ੍ਰਿਤਸਰ ਲੱਗਣਾ ਕੰਮ ਤੇ ਕੰਮ ਤੇ ਲੱਗ ਕੇ ਉੱਥੇ ਕਿਰਾਏ ਤੇ ਥਾਂ ਲੈਣਾ ਅੰਮ੍ਰਿਤਸਰ ਹਾਂਜੀ ਵਾਇਗੁਰ ਜੀ ਅੰਮ੍ਰਿਤਸਰ ਅੰਮ੍ਰਿਤਸਰ ਚੈਨਾ ਦੇਖੋ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਜੀ ਇੰਨਾ ਨਿਰਾਸ਼ ਹੋ ਗਿਆ ਆਪਣੇ ਪਿੰਡ ਤੋਂ ਘਰ ਵੇਚਣ ਦੀਆਂ ਗੱਲਾਂ ਕਰ ਰਿਹਾ ਧਰਮਪ੍ਰੀਤ ਸਿੰਘ ਮੁੱਖ ਮੰਤਰੀ ਇੰਨਾ ਇਹ ਪਰਿਵਾਰ ਉਸ ਨਗਰ ਦੇ ਵਿੱਚ ਜਿੱਥੇ ਜਨਮ ਹੋਇਆ ਮੁੱਖ ਮੰਤਰੀ ਦਾ ਨਾਮ ਬਣਿਆ ਵੀ ਲੋਕ ਇਹਨੂੰ ਮੁੱਖ ਮੰਤਰੀ ਕਹਿਣ ਲੱਗੇ ਹਨ ਇੱਕ ਆਮ ਕਰਦਾ ਇੱਕ ਆਮ ਬੱਚਾ ਬਸ ਸਿੱਧੀਆਂ ਗੱਲਾਂ ਕਰਨ ਨਾਲ ਸੀ ਬਸ ਉਹਨੂੰ ਵਾਇਰਲ ਕਰਤਾ ਉਹ ਲੋਕਾਂ ਨੂੰ ਚੰਗਾ ਲੱਗਣ ਲੱਗ ਗਿਆ ਉਸ ਤੋਂ ਬਾਅਦ ਪਿੰਡ ਦੇ ਵਿੱਚ ਆਏ ਲੋਕ ਮਜ਼ਾਕ ਕਰਨ ਲੱਗੇ ਬਣ ਗਿਆ ਮੁੱਖ ਮੰਤਰੀ ਹੋ ਗਿਆ ਆ ਇਹ ਉਹ ਐਸੇ ਐਸੇ ਲਫ ਜਿਹੀਆਂ ਐਸੀਆਂ ਐਸੀਆਂ ਗੱਲਾਂ ਤੇ ਉਹ ਇਹਨੂੰ ਹੋਰ ਜ਼ਿਆਦਾ ਤਕਲੀਫ ਦੇਣ ਲੱਗੇ ਖਿਜਣ ਲੱਗ ਗਿਆ ਨਾ ਤਾਂ ਪੇਜ ਬਣਾਉਣ ਦੀ ਸੋਝੀ ਸੀ ਨਾ ਪੇਜ ਚ ਲਾਉਣ ਦੀ ਸਮਝ ਸੀ ਨਾ ਪੜਿਆ ਲਿਖਿਆ ਇਸ ਤਰ੍ਹਾਂ ਦਾ ਸੀ ਵੀ ਉਹ ਸਾਰਾ ਕੁਝ ਕਰ ਸਕਦਾ ਵਿਚਾਰਾ ਤਾਂ ਫਿਰ ਅਫਸਰਟੀ ਹੋਣਾ ਸੀ ਗਰੀਬ ਦਾ ਪੁੱਤ ਜਿਹਨੂੰ ਚੱਕ ਕੇ ਏਸੀਆਂ ਚ ਗੱਡੀਆਂ ਚ ਵੱਟੀਆਂ ਵੱਟੀਆਂ ਮਹਿੰਗੀਆਂ ਕਰੋੜਾਂ ਦੀਆਂ ਗੱਡੀਆਂ ਚ ਕਮਾਤਾ ਵੱਡੇ ਵੱਡੇ ਮਹਿਲਾਂ ਦੇ ਵਿੱਚ ਰੱਖ ਲਿਆ ਲਿਜਾ ਕੇ ਤੇ ਉਸ ਤੋਂ ਬਾਅਦ ਇੱਕਦਮ ਦੁਬਾਰਾ ਫਿਰ ਉਹ ਸੜਕ ਤੇ ਉਹਨਾਂ ਗਲੀਆਂ ਦੇ ਵਿੱਚ ਪਿੰਡੀਆਂ ਦੇ ਵਿੱਚ ਆ ਗਿਆ ਉਹ ਹੀ ਦਿਹਾੜੀ ਕਰਨ ਲੱਗ ਗਿਆ ਜਾ ਕੇ ਮਿਸਟਰ ਦੇ ਬਾਪ ਦੇ ਵਾਂਗ ਤਾਂ ਫਿਰ ਉਹ ਮਿਹਨੇ ਉਹ ਤਾਨੇ ਅ ਜਿੰਨਾ ਡਿਪਰੈਸ਼ਨ ਬਣ ਗਿਆ ਵੀ ਮਾਂ ਪਿਓ ਬਨ ਕੇ ਰੱਖਣ ਨੂੰ ਮਜਬੂਰ ਹੋ ਗਿਆ ਆਪਣੇ ਪੁੱਤ ਨੂੰ ਉਹ ਪੁੱਤ ਜਿਹੜਾ ਮਾਣ ਸੀ ਉਹਨਾਂ ਦਾ ਜਿਹਦੇ ਤੇ ਉਹ ਮਾਣ ਕਰਦੇ ਸੀ ਜਿਹਦੇ ਨਾਂ ਤੇ ਲੋਕ ਉਹਨੂੰ ਪੁੱਛਦੇ ਸੀ ਆ ਕੇ ਵੀ ਤੁਸੀਂ ਮੁੱਖ ਮੰਤਰੀ ਦੀ ਮਾਂ ਆ ਤੂੰ ਮੁੱਖ ਮੰਤਰੀ ਦਾ ਪਿਓ ਆ ਲੋਕ ਫੋਟੋਆਂ ਖਿਚਵਾਉਣ ਹੁੰਦੇ ਸੀ ਘਰੇ ਤੇ ਉਹੀ ਮਾਂ ਬਾਪ ਲਈ ਸ਼ਰਾਫ ਬਣ ਗਈ ਉਹ ਗੱਲ ਉਹੀ ਮੁੱਖ ਮੰਤਰੀ ਲੋਕ ਜਿਹਨੂੰ ਕਹਿੰਦੇ ਨੇ ਸੀ ਥੱਕ ਦੇ ਮਜ਼ਾਕ ਡਾਉਣ ਲੱਗੇ ਆ ਕੋਈ ਨਹੀਂ ਢਾੜਾ ਲਾ ਕੇ ਲੱਗੇ ਵੈਨੇ ਢਾਦਾਂਗੇ ਜਿਹੜਾ ਕਰੂਗਾ ਠੀਕ ਆ ਹਾਂਜੀ ਹਾਂਜੀ ਠੀਕ ਆ ਆਪਣਾ ਸੁਭਾ ਕਾਬਾ ਮਹਾਰਾਜ ਜਨੋਂ ਬਣਾਇਆ ਗਿਆ ਕੋਈ ਮਜ਼ਾਕ ਕਰੂਗਾ ਢਾਦਾਂਗੇ ਉਹਨੂੰ ਠੀਕ ਕੋਈ ਸ਼ੈਤਾਨੀ ਕਰੂਗਾ ਉਹਨੂੰ ਢਾਦਾਂਗੇ ਠੀਕ ਆ ਬੱਤ ਠੀਕ ਮੈਂ ਤੂੰ ਖੁਸ਼ ਰਹਿਣਾ ਖੰਨਾ ਰਹਿਣਾ ਤਕੜਾ ਰਹਿਣਾ ਹੁਣ ਤੈਨੂੰ ਜੌਬ ਦੀ ਲੋੜ ਆ ਮੈਂ ਅਸੀਂ ਗੱਲ ਕਰੀ ਸੀ ਇੱਥੇ ਸਾਡੇ ਕੋਲੇ ਇੱਥੇ ਇੱਕ ਸੇਵਾਦਾਰ ਦੀ ਲੋੜ ਆ ਅਸੀਂ 15000 ਰੁਪਏ ਮਹੀਨੇ ਦੀ ਤਨਖਾਹ ਦੇਵਾਂਗੇ ਤੈਨੂੰ ਹਾਂਜੀ ਕਰੇਂਗਾ ਕੰਮ ਨਹੀਂ ਨਹੀਂ ਮੈਂ ਘਰੋਂ ਹੋ ਕੇ ਆਉਣਾ ਆ ਘਰੋਂ ਤਾਂ ਜਾਇਆ ਹੀ ਕਰੇ ਥੋੜੀ ਜਾਨ ਰੋਕਣਾ ਤੈਨੂੰ ਘਰ ਤਾਂ ਚਾਹੇ ਤੂੰ ਮਹੀਨੇ 'ਚ 4-5 ਦਿਨ ਪੈਂਡ ਲਾਇਆ ਕਰੀ ਫਿਰ ਆ ਕੇ ਜੋਬ ਕਰ ਲਿਆ ਕਰੀ ਤੇ 15000 ਰੁਪਏ ਮਹੀਨੇ ਦੀ ਤਨਖਾਹ ਤੈਨੂੰ ਮਿਲ ਜਾ ਕਰੂਗੀ ਹਾਂਜੀ ਲੈਣੀ ਚਾਹਨਾ ਕੀ ਕੀ ਜੋਬ ਕਿਹੜੀ ਐ ਬਸ ਇੱਥੇ ਸੇਵਾ ਕਰਾਉਣੀ ਜਿਵੇਂ ਇੱਥੇ ਮੁੰਡੇ ਸੇਵਾ ਨਹੀਂ ਕਰਦੇ ਹਾਂਜੀ ਉਹ ਮੇ ਪਚਾਹ ਪਾਣੀ ਪਰੌਣਾ ਪ੍ਰਸ਼ਾਦਾ ਛਕਾਉਣਾ ਕਪੜੇ ਬਲਵਾਤੇ ਕਿਸੇ ਦੇ ਰੋਟੀ ਖਵਾਤੇ ਕਿਸੇ ਨੂੰ ਬਸ ਇਹ ਸੇਵਾ ਹਾਂ ਚਲੋ ਕਰ ਲਾਂਗੇ ਹਾਂ ਕੋਈ ਗੱਲ ਨਹੀਂ ਫਿਰ ਤੂੰ ਫਿਕਰ ਨਹੀਂ ਕਰਨਾ ਤੂੰ ਭਰਾ ਆ ਵਾ ਸਾਡਾ ਬਿਲਕੁਲ ਦੁਬਾਰਾ ਉੱਠ ਕੇ ਖੜਾ ਹੋ ਕੇ ਤਕੜਾ ਹੋ ਕੇ ਦੁਬਾਰਾ ਆਪਣੇ ਮਾਂ ਬਾਪ ਦਾ ਜੀਵਨ ਸਵਾਰਨਾ ਤੂੰ ਵਿਆਹ ਕਰਾਉਣਾਗਾ ਉਹ ਘਰ ਬਸਾਉਣਾ ਪਾ ਉੱਥੇ ਘਰ ਚ ਖੁਸ਼ੀਆਂ ਆਉਣੀਆਂ ਚਾਹੀਦੀਆਂ ਹਾਂਜੀ ਹਾਂਜੀ ਉੱਥੇ ਪਾਣੀ ਵਾਰਨੇ ਕਰੂਗੀ ਤੇਰੀ ਮਾਂ ਹੈ ਤੇਰਾ ਵਿਆਹ ਹੋਊਗਾ ਬਰਾਤ ਲੈ ਕੇ ਜਾਏਗਾ ਤੂੰ ਫਿਰ ਸ਼ਾਮ ਨੂੰ ਸਾਰਾ ਕੁਝ ਕਰਾਂਗੇ ਸਾਰਾ ਕੁਝ ਕਰਾਂਗੇ ਨਾ ਅਸੀਂ ਵੀ ਤੇਰੇ ਨਾਲ ਖੜਾਂਗੇ ਹਾਂਜੀ ਹਾਂਜੀ ਭਰਾਵਾਂ ਵਾਂਗੂ ਤੇਰੇ ਨਾਲ ਵੱਡੇ ਭਰਾ ਬਣ ਕੇ ਤੇਰੇ ਨਾਲ ਖੜਾਂਗੇ ਹਾਂਜੀ ਠੀਕ ਆ ਚਲੋ ਪਰਚੀ ਕੱਟੋ ਫਿਰ ਚੱਲੀ ਗਿਆ ਨਾ ਅਜੇ ਨਹੀਂ ਜਾਣਾ ਯਾਰ ਮੁੱਖ ਮੰਤਰੀ ਰੋਕੇ ਭੇਜਾਂਗੇ ਉਹ ਮੈਂ ਤੇ ਬਾਬੇ ਰੋਂਡਿਆਂ ਬੜੇ ਦਿਨਾਂ ਦਾ ਉਹ ਪਰਚੀ ਕੱਟ ਦੋ ਤੁਸੀਂ ਪਾਠ ਕਰਕੇ ਸੁਣਾ ਚੱਲ ਪਹਿਲਾਂ ਸੁਣਾ ਪਾਠ ਪਾਠ ਤਾਂ ਹੀ ਤਾਂ ਮੈਂ ਚੋਗਣਾ ਮਾਰਾਂ हर का नाम दैनित दई संगी साथी सगल तराई गुर सदा नमर सिमरत सदा समाले तेरा किया गया हर नाम पदारथ नानक मा कोई जन हर सिंह देवे जोर ਚਰਨ ਗਹਾ ਬਕ ਸਬਰਸਨ ਦੇ ਜਾ ਪ੍ਰਾਨ ਕੋ ਰਹਾ ਅਰਨਾ ਬਵ ਮੰਤਰ ਦੜਾ ਹੈ ਦਾ ਕਟੇ ਹੋ ਮੈ ਰੋਗ ਨਾਨਕ ਸਤ ਗੁਰ ਤਨਾਮ ਲਾਇਆ ਜਨਾ ਤਰੇ ਪਾਇਆ ਸੰਯੋਗ ਵਾਹਿਗੁਰੂ ਜੀ ਕਾ ਸਾ ਵਾਹਿਗੁਰੂ ਬਹੁਤ ਸੁਣਾ ਤੇਰੀ ਆਵਾਜ਼ ਬਹੁਤ ਸੁਣੀ ਹੈ ਗੁਰੂ ਜੀ ਗੁਰੂ ਦੀ ਬਾਣੀ ਤੈਨੂੰ ਇੰਨੀ ਵਧੀਆ ਤਰੀਕੇ ਨਾਲ ਕੰਠਾ ਕਿੰਨੇ ਸੋਹਣੇ ਰਾਗ ਲਾਉਣਾ ਤੋਂ ਆਂਦੇ 40 ਮੁਕਤਾਂ ਦੇ ਨਾਂ ਸੁਣਾਉਣੇ ਡੈਡੀ ਜੀ ਸੁਣਾ ਦੇ ਫਿਰ 40 ਮੁਕਤੇ ਆਪਣਾ ਗੁਰਦਰਾ ਮੁਕਤਸਰ ਸਾਹਿਬ ਆ ਗੁਰਦਰਾ ਅਨੰਦਪੁਰ ਸਾਹਿਬ ਨੂੰ ਜਾਂਦਿਆ ਰਾਵਾਂ ਦੇ ਵਿੱਚ ਆਉਂਦਾ ਮੁਕਤਸਰ ਸਾਹਿਬ ਟੋਟੀ ਗੰਢੀ ਦਰਬਾਰ ਸਾਹਿਬ ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ 40 ਮੁਕਤੇ ਸ਼ਹੀਦ ਹੋਏ ਜਿੱਥੇ ਉਹਨਾਂ ਦੇ ਨਾਂ ਆਇਦਾ ਵਾ ਭਾਈ ਮਾ ਸਿੰਘ ਅਕਸ਼ੀਮਰ ਸਿੰਘ ਸਾਧੂ ਸਿੰਘ ਸਰਜਾ ਸਿੰਘ ਸੁਹੈਲ ਸਿੰਘ ਸਲਤਾਨ ਸਿੰਘ ਸੰਤ ਸਿੰਘ ਸੋਭਾ ਸਿੰਘ ਹਰਸਾ ਸਿੰਘ ਹਰੀ ਸਿੰਘ ਕਰਨ ਸਿੰਘ ਕਰਮ ਸਿੰਘ ਕਾਲਾ ਸਿੰਘ ਕੀਰਤ ਸਿੰਘ ਕਿਰਪਾਲ ਸਿੰਘ ਖੁਸ਼ਾਲ ਸਿੰਘ ਗਲਾਬ ਸਿੰਘ ਗੰਗਾ ਸਿੰਘ ਗੱਡਾ ਸਿੰਘ ਚੰਬਾ ਸਿੰਘ ਜੋਗਾ ਸਿੰਘ ਜਾਦੋ ਸਿੰਘ ਜੰਗ ਸਿੰਘ ਗਰਬਾਰਾ ਸਿੰਘ ਦਰਬਾਰਾ ਸਿੰਘ ਦਿਆਲ ਸਿੰਘ ਦਲਬਾਗ ਸਿੰਘ ਧਰਮ ਸਿੰਘ ਧਨਾ ਸਿੰਘ ਨਿਹਾਲ ਸਿੰਘ ਨਿਧਾਨ ਸਿੰਘ ਭਾਗ ਸਿੰਘ ਬੋੜ ਸਿੰਘ ਭੋਲਾ ਸਿੰਘ ਭੰਗਾ ਸਿੰਘ ਮਾਨ ਸਿੰਘ ਮੱਜਾ ਸਿੰਘ ਮਾਇਆ ਸਿੰਘ ਰਾਏ ਸਿੰਘ ਲਛਮਣ ਸਿੰਘ ਅੱਜ ਇਹ ਚਾਲੇ ਮੰਗਤਿਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਐਸੀਆਂ ਸੱਚੀਆਂ ਸੁੱਚੀਆਂ ਰੂਹਾਂ ਸੱਚੇ ਬਾਸ਼ੇ ਨੇ ਸਾਡੇ ਨਾਲ ਜੋੜੀਆਂ ਸੁਪਨਿਆਂ ਦੇ ਘਰ ਵਿੱਚ ਮੁਨਫਤਾਂ ਦੀ ਸੇਵਾ ਪਰਿਵਾਰ ਦੇ ਵਿੱਚ ਵੀਰ ਨੂੰ ਮਹਾਰਾਜ ਸੱਚੇ ਬਾਸ਼ੇ ਨੇ ਭੇਜਿਆ ਬਸ ਸਰਦਾਸ ਕਰਿਓ ਇਥੋਂ ਤੰਦਰੁਸਤ ਹੋ ਕੇ ਆਪਣੇ ਪੈਰਾਸਰ ਹੋ ਸਕੇ ਵੀਰ ਧਰਮਪ੍ਰੀਤ ਸਿੰਘ ਨਹੀਂ ਨਹੀਂ ਮਾਤਾ ਸਾਹਿਬਾ ਜੀ ਵਾਹਿਗੁਰੂ ਜੀ ਕੀ ਫਤਿਹ ਅੱਜ ਠੀਕ ਹੈ ਤਰਮਪ੍ਰੀਤ ਜਿਹਾ ਹੁੰਦਾ ਵਹ ਹੁੰਦਾ ਰਹੇ